ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਵਾਸੀ ਮਹਾਨ ਮਹਾਂਪੁਰਸ਼ ਸੰਤ ਬਾਬਾ ਪ੍ਰੇਮ ਸਿੰਘ ਦੀ 74ਵੀਂ ਸਾਲਾਨਾ ਬਰਸੀ ਬੇਗੋਵਾਲ ਵਿਖੇ ਬਹੁਤ ਸ਼ਰਧਾ ਤੇ ਸਤਿਕਾਰ ਨਾਲ ਮਨਾਈ ਜਾ ਰਹੀ ਹੈ। ਸੰਤ ਬਾਬਾ ਪ੍ਰੇਮ ਸਿੰਘ ਆਪਣੇ ਜੀਵਨ ਦੌਰਾਨ 1882 ਤੋਂ ਲੈ ਕੇ 1950 ਈਸਵੀ ਤੱਕ ਬਹੁਤ ਵੱਡੀ ਕਮਾਈ ਕੀਤੀ। ਇਸ ਕਰਕੇ ਸੰਤ ਬਾਬਾ ਪ੍ਰੇਮ ਦਾ ਨਾਮ ਵੀ ਬੜਾ ਵੱਡਾ ਹੈ, ਕੱਦ ਵੀ ਬਹੁਤ ਵੱਡਾ ਹੈ, ਕਮਾਈ ਵੀ ਬਹੁਤ ਵੱਡੀ ਹੈ ਅਤੇ ਦੇਣ ਵੀ ਬਹੁਤ ਵੱਡੀ ਹੈ। ਇਸ ਲਈ ਪੂਰੇ ਸੰਸਾਰ ਦੇ ਕੋਨੇ-ਕੋਨੇ ਵਿੱਚ ਅੱਜ ਮਹਾਨ ਮਹਾਂਪੁਰਸ਼ ਸੰਤ ਬਾਬਾ ਪ੍ਰੇਮ ਸਿੰਘ ਨੂੰ ਬਹੁਤ ਸ਼ਰਧਾ ਤੇ ਸਤਿਕਾਰ ਨਾਲ ਯਾਦ ਕੀਤਾ ਜਾ ਰਿਹਾ ਹੈ ਤੇ ਜੂਨ ਦਾ ਸਾਰਾ ਮਹੀਨਾ ਉਹਨਾਂ ਦੀ ਬਰਸੀ ਨੂੰ ਦੇਸ਼ ਦੁਨੀਆ 'ਚ ਬਹੁਤ ਸ਼ਰਧਾ ਤੇ ਸਤਿਕਾਰ ਨਾਲ ਮਨਾਇਆ ਜਾ ਰਿਹਾ ਹੈ। ਬੇਗੋਵਾਲ ਵਿਖੇ ਬਹੁਤ ਵੱਡੀ ਗਿਣਤੀ 'ਚ ਸੰਗਤ ਆ ਰਹੀ ਹੈ ਤੇ 2 ਤਰੀਕ ਤੋਂ ਸੁਖਮਨੀ ਸਾਹਿਬ ਦੇ ਪਾਠ ਸ਼ੁਰੂ ਹੋਏ ਸੀ। ਸੰਗਤ ਬਹੁਤ ਵੱਡੀ ਗਿਣਤੀ 'ਚ ਆ ਕੇ ਹਾਜ਼ਰੀ ਭਰਦੀ ਰਹੀ ਹੈ ਅਤੇ ਖੁਸ਼ੀਆਂ ਪ੍ਰਾਪਤ ਕਰਦੀ ਰਹੀ ਹੈ ਤੇ ਨਾਲ ਹੀ 2 ਮਈ ਤੋਂ ਅਖੰਡ ਪਾਠ ਸਾਹਿਬ ਦੀ ਲੜੀ ਸ਼ੁਰੂ ਹੋਈ ਸੀ, ਜੋ ਚੱਲਦੀ ਪਈ ਹੈ, 1 ਜੂਨ ਤੱਕ ਚੱਲੇਗੀ ਤੇ ਅਰਦਾਸ ਹੋਣ ਉਪਰੰਤ ਜਿਹੜਾ ਬਰਸੀ ਦਾ ਸਮਾਗਮ ਹੈ, ਉਹ ਅੱਗੇ ਸ਼ੁਰੂ ਹੋਏਗਾ। 1, 2, 3 ਜੂਨ ਨੂੰ ਮਹਾਨ ਮਹਾਂਪੁਰਸ਼ ਸੰਤ ਬਾਬਾ ਪ੍ਰੇਮ ਦੀ ਸਾਲਾਨਾ ਬਰਸੀ ਬਹੁਤ ਸ਼ਰਧਾ ਤੇ ਸਤਿਕਾਰ ਨਾਲ ਮਨਾਈ ਜਾਵੇਗੀ, ਜਿਸ ਵਿੱਚ ਬਹੁਤ ਵੱਡੀ ਗਿਣਤੀ ਸੰਗਤ ਆ ਕੇ ਹਾਜ਼ਰੀ ਭਰ ਕੇ ਨਤਮਸਤਕ ਹੋ ਕੇ ਖੁਸ਼ੀਆਂ ਪ੍ਰਾਪਤ ਕਰੇਗੀ ਅਤੇ ਮਨ ਦੀ ਸ਼ਾਂਤੀ ਪ੍ਰਾਪਤ ਕਰੇਗੀ। ਮੈਂ ਇਸ ਸਮੇਂ ਇੱਕ ਹੋਰ ਖਾਸ ਗੱਲ ਦੱਸਣੀ ਚਾਹੁੰਦਾ ਕਿ ਇਸ ਸਮੇਂ ਝੂਲੇ ਨਹੀਂ ਚੱਲ ਰਿਹਾ। ਉਹਦਾ ਕਾਰਨ ਹੈਗਾ ਕਿ ਇਲੈਕਸ਼ਨ ਦਾ ਦੌਰ ਚੱਲਦਾ ਪਿਆ। ਇਲੈਕਸ਼ਨ ਦਾ ਦੌਰ ਤਾਂ ਚੱਲਣ ਕਰਕੇ ਪ੍ਰਸ਼ਾਸਨ ਨੇ ਝੂਲੇ ਚਲਾਉਣ ਦੀ ਮਨਜ਼ੂਰੀ ਨਹੀਂ ਦਿੱਤੀ ਗਈ। ਇਸ ਕਰਕੇ ਬੱਚੇ ਤੇ ਜੋ ਹੋਰ ਝੂਲੇ ਝੂਟਣ ਦੇ ਸ਼ੌਕੀਨ ਹੈਗੇ ਨੇ, ਉਹ ਮਜਬੂਰੀ ਬਣੀ ਹੈ। ਇਲੈਕਸ਼ਨ ਤੋਂ ਬਾਅਦ ਝੂਲੇ ਚੱਲਣਗੇ ਅਤੇ ਉਨੀ ਦੇਰ ਤੱਕ ਚੱਲਦੇ ਰਹਿਣਗੇ ਜਿੰਨੀ ਦੇਰ ਤੱਕ ਸੰਗਤ ਆਂਦੀ ਰਹੇਗੀ ਤੇ ਝੂਲਿਆਂ ਦਾ ਆਨੰਦ ਮਾਣਦੀ ਰਹੇਗੀ ਤੇ ਬਾਕੀ ਸਾਰੀ ਬਰਸੀ ਉਸੇ ਤਰੀਕੇ ਨਾਲ ਚੱਲੇਗੀ। ਤੇ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਕਿ ਵੱਡੀ ਗਿਣਤੀ 'ਚ ਪਹੁੰਚ ਕੇ ਖੁਸ਼ੀਆਂ ਪ੍ਰਾਪਤ ਕਰੋ ਅਤੇ ਮਨ ਦੀ ਸ਼ਾਂਤੀ ਪ੍ਰਾਪਤ ਕਰੋ ਅਤੇ ਸੰਤਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।